ਕਰੀਬ 3 ਸਾਲ ਪਹਿਲਾਂ ਕਾਂਗਰਸ ਸਰਕਾਰ ਵੇਲੇ ਹੋਂਦ ਵਿੱਚ ਆਈ ਨਗਰ ਪੰਚਾਇਤ ਘੜੂੰਆਂ ਦੀ ਅੱਜ ਪਲੇਠੀ ਚੋਣ ਕੀਤੀ ਗਈ, ਜਿਸ ਦੌਰਾਨ ਮਹਿਲਾ ਕੌਂਸਲਰ ਮਨਮੀਤ ਕੌਰ ਨੂੰ ਪਹਿਲੀ ਮਹਿਲਾ ਪ੍ਰਧਾਨ ਵਜੋਂ ਚੁਣਿਆ ਗਿਆ ਅਤੇ ਹਰਪ੍ਰੀਤ ਸਿੰਘ ਭੰਡਾਰੀ ਨੂੰ ਸੀਨੀਅਰ ਮੀਤ ਪ੍ਰਧਾਨ ਵਜੋਂ ਚੁਣਿਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਆਓ ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਤਸਵੀਰਾਂ ਤੇ ਕੀ ਕਹਿੰਦੇ ਨੇ ਕੈਬਨਿਟ ਮੰਤਰੀ, ਹਲਕਾ ਵਿਧਾਇਕ ਅਤੇ ਨਵ ਨਿਯੁਕਤ ਪ੍ਰਧਾਨ ਮਨਮੀਤ ਕੌਰ। ਆਓ ਲੈ ਚੱਲਦੇ ਹਾਂ ਨਗਰ ਪੰਚਾਇਤ ਘੜੂੰਆਂ।
ਸਾਰੇ ਕੌਂਸਲਰ ਸਾਹਿਬਾਨਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਮੁਬਾਰਕਬਾਦ ਦਿੱਤੀ। ਸੋ ਅੱਜ ਉਹਨਾਂ ਦੀ ਚੋਣ ਹੋਈ ਹੈ, ਜਿਹਦੇ ਵਿੱਚ ਪ੍ਰਧਾਨ ਬਣੇ ਨੇ ਮਨਮੀਤ ਕੌਰ, ਵਾਰਡ ਨੰਬਰ 1 ਦੇ ਕੌਂਸਲਰ। ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣੇ ਨੇ ਜੀ ਹਰਪ੍ਰੀਤ ਭੰਡਾਰੀ, ਵਾਰਡ ਨੰਬਰ 4 ਦੇ ਕੌਂਸਲਰ। ਵਾਈਸ ਪ੍ਰਧਾਨ ਬਣੇ ਨੇ ਸੁਖਜੀਤ ਕੌਰ, ਵਾਰਡ ਨੰਬਰ 9 ਦੇ ਕੌਂਸਲਰ। ਸੋ ਸਾਰੇ ਹੀ ਕੌਂਸਲਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੱਤੀ ਤੇ ਨਾਲ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੰਦੇਸ਼ ਸੀ, ਆਦੇਸ਼ ਸੀ ਉਹਨਾਂ ਦਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਔਰ ਸਾਰੇ ਵਾਰਡਾਂ ਦੇ ਵਿੱਚ ਪੂਰੀ ਇਮਾਨਦਾਰੀ ਨਾਲ ਸੇਵਾ ਕਰਨੀ ਆ। ਸੋ ਉਹ ਉਹਨਾਂ ਦਾ ਜੋ ਹੁਕਮ ਸੀ, ਜੋ ਉਹਨਾਂ ਦਾ ਮੈਸੇਜ ਸੀਗਾ, ਸਾਰੇ ਕੌਂਸਲਰ ਸਾਹਿਬਾਨਾਂ ਨੂੰ ਗਿਆ। ਜਿਹੜੇ ਪ੍ਰਧਾਨ ਵੀ ਬਣੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਪ੍ਰਧਾਨ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੇ ਘੜੂੰਆਂ ਦਾ ਵਿਕਾਸ ਦੇ ਵਿੱਚ ਤੇਜ਼ੀ ਲਿਆਉਣਗੇ ਤੇ ਹਰ ਗਲੀ, ਹਰ ਘਰ ਦਾ ਜਿਹੜੀ ਵੀ ਸਮੱਸਿਆ ਹੋਵੇ, ਉਹਨੂੰ ਪਹਿਲ ਦੇ ਆਧਾਰ ਤੇ ਕਰਨਗੇ। ਤੇ ਮੁੱਖ ਮੰਤਰੀ ਸਾਹਿਬ ਨੇ ਨਾਲ ਇਹ ਵੀ ਕਿਹਾ ਕਿ ਜਿੰਨੇ ਵੀ ਫੰਡ ਚਾਹੀਦੇ ਹੋਣਗੇ ਵਿਕਾਸ ਵਾਸਤੇ, ਉਹ ਮੈਂ ਦੇਵਾਂਗਾ, ਪਰ ਉਸ ਕੌਂਸਲਰ ਨੂੰ, ਉਸ ਪ੍ਰਧਾਨ ਨੂੰ ਵੱਧ ਤੋਂ ਵੱਧ ਫੰਡ ਮਿਲਣਗੇ ਜਿਹੜੇ ਸਾਰਿਆਂ ਨੂੰ ਨਾਲ ਲੈ ਕੇ, ਹਾਰੇ ਹੋਇਆਂ ਨੂੰ ਵੀ ਨਾਲ ਲੈ ਕੇ ਚੱਲਣਗੇ। ਸੋ ਸਾਰਿਆਂ ਦਾ ਇੱਜ਼ਤ ਮਾਣ ਬਰਾਬਰ ਹੋਵੇ ਤੇ ਵਿਕਾਸ ਦੇ ਕੰਮਾਂ ਦੀ ਜਿਹੜੀ ਤੇਜ਼ੀ ਹੈ ਪੂਰੇ ਪੰਜਾਬ 'ਚ ਹੁਣ ਆਊਗੀ। ਸੋ ਮੈਂ ਅੱਜ ਘੜੂੰਆਂ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਰ,
ਮੰਤਰੀ, ਮਾਸਟਰ ਪਲਾਨ ਆਉਣਾ ਸੀਗਾ ਘੜੂਏ ਦਾ ਜੀ, ਉਹ ਕਦ ਤੱਕ ਮਤਲਬ ਹੋਏਗਾ ਚਾਂਸ?
ਅੱਜ ਤੇ ਦੇਖੋ, ਅੱਜ ਤੇ ਆਪਾਂ ਪ੍ਰਧਾਨਗੀ ਦੀ ਚੋਣ ਕਰਨ ਆਏ ਹਾਂ, ਦੁਬਾਰਾ ਜਦੋਂ ਆਊਂਗਾ ਤੇ ਉਹਦੇ ਬਾਰੇ ਵੀ ਜ਼ਰੂਰ ਦੱਸੂਗਾ।
ਨਹੀਂ ਚਲੋ।
ਇੱਕ ਸਰ ਬਿਲਡਿੰਗ ਹੈ ਜਿਹੜੀ ਕਿਰਾਏ ਤੇ ਹੈ ਜੀ।
ਸਰ, ਘੜੂੰਆਂ ਇੱਕ ਇਤਿਹਾਸਕ ਪਿੰਡ ਹੈ, ਇਤਿਹਾਸ ਨੂੰ ਲੈ ਕੇ ਕੁਝ ਵੱਡੇ ਜਿਹੜੇ ਪਲਾਨ ਘੜੂੰਆਂ ਵਾਸਤੇ ਹੋਣਗੇ ਜੀ?
ਘੜੂੰਆਂ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਸੁਨੇਹਾ ਕਿ ਬਹੁਤ ਜਲਦੀ ਜ਼ਿਆਦਾ ਤੋਂ ਜ਼ਿਆਦਾ ਫੰਡ ਜਿਹੜੇ ਮੈਂ ਘੜੂੰਆਂ ਨੂੰ ਭੇਜੂੰਗਾ ਤਾਂ ਜੋ ਜਿਹੜੇ ਵਿਕਾਸ ਦੀ ਤੇਜ਼ੀ ਆ ਸਕੇ।
ਮੇਰਾ ਨਾਮ ਮਨਮੀਤ ਕੌਰ ਹੈ ਜੀ, ਵਾਰਡ ਨੰਬਰ 1 ਤੋਂ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੀ ਹਾਂ ਜੀ ਤੇ ਆਪਣੇ ਸਰ MLA ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜਗਤਾਰ ਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਰ, ਪਹਿਲਾਂ ਤੋਂ ਪਾਣੀ ਦੀ ਨਿਕਾਸੀ ਦਾ ਕੰਮ ਹੈ ਜਿਹੜਾ ਰੁਕਿਆ ਹੋਇਆ ਜੀ, ਉਹ ਪੂਰਾ ਕਰਵਾਉਣਾ ਜੀ।
ਜੀ।
ਚਲੋ ਹੋ ਗਿਆ ਬਸ, ਹੋਰ ਨਾ ਛੇੜੇ ਹੁਣ।
ਹੋਰ ਵੀ ਜਿਹੜੇ ਕੋਈ ਵੀ ਮਸਲੇ, ਜਿਸ ਤਰ੍ਹਾਂ ਕੋਈ ਵੀ ਰੁਕੇ ਹੋਏ ਕੰਮ ਹੈ, ਉਹ ਵੀ ਪੂਰੇ ਕਰਾਵਾਂਗੇ ਜੀ।
ਠੀਕ ਹੈ।
ਪਾਰਟੀ ਨੇ ਬੜੀ ਬੜਾ ਧੰਨਵਾਦ ਪਾਰਟੀ ਦਾ, MLA ਸਾਹਿਬ ਦਾ, ਜੋ ਸੇਵਾ ਉਹਨਾਂ ਨੇ ਲਾਈ ਹੈ। ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੀ ਪੂਰੀ ਤਨਦੇਹੀ ਨਾਲ ਇਹ ਸੇਵਾ ਨੂੰ ਨਿਭਾ ਸਕਾਂ। ਸਾਰਿਆਂ ਦਾ ਬਹੁਤ ਧੰਨਵਾਦ।
ਅਹਿਮ ਭੂਮਿਕਾ ਨਿਭਾਉਂਗੇ ਜੀ ਤੁਸੀਂ, ਕਿਉਂਕਿ ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ ਹੋ। ਵਿਕਾਸ ਕਾਰਜਾਂ ਦੀ ਗੱਲ ਕਰੀ ਜਾਵੇ, ਕੀ ਪਲਾਨ ਹੈ ਦਿਮਾਗ ਦੇ ਵਿੱਚ ਜੀ ਕਿ ਜਿਹੜੇ ਪਹਿਲ ਦੇ ਆਧਾਰ ਤੇ?
ਜੋ MLA ਸਾਹਿਬ ਡਿਊਟੀ ਲਾਉਣਗੇ, ਉੱਥੇ ਹਾਜ਼ਰ ਹੋਊਂਗਾ।
ਯੰਗ ਮਾਈਂਡ।
ਆਬਾਦੀ ਦੀ ਗੱਲ ਕਰੀਏ, ਲਗਾਤਾਰ ਜਿਹੜੀ ਘੜੂੰਆਂ ਦੀ ਵੱਧਦੀ ਜਾ ਰਹੀ, ਪ੍ਰਵਾਸੀ ਲੋਕ ਵੀ ਕਾਫੀ ਹੈ ਜੀ, ਸੋ ਕਿਵੇਂ ਦੀ ਪਲਾਨਿੰਗ ਰਹੇਗੀ ਜੀ?
ਦੇਖੋ, ਜੋ ਟੀਮ ਦੀ ਜੋ ਵੀ ਲੱਗੂਗਾ ਵੀ ਹਾਂ ਜਿੱਥੇ ਡਿਊਟੀ ਮੈਨੂੰ ਮੇਰੀ ਲਾਉਣਗੇ, ਮੈਂ ਹਾਜ਼ਰ ਹੋਊਂਗਾ।